ਬੇਸਿਕਲੀ ਡੀਜੀ ਸਾਹਿਬ ਦੀਆਂ ਡਾਇਰੈਕਸ਼ਨ ਦੇ ਨਾਲ ਜਿਹੜੇ ਜਿੰਨੇ ਵੀ ਸੀਨੀਅਰ ਅਫਸਰ ਨੇ, ਉਹ ਸਾਰੇ ਫੀਲਡ 'ਚ ਜਾ ਕੇ ਆਪਣੀਆਂ ਪ੍ਰੀਪੇਅਰਡਨੈਸ ਚੈੱਕ ਕਰ ਰਹੇ ਆ ਤੇ ਆਪਣੀਆਂ ਟੀਮਸ ਨੂੰ ਮੋਟੀਵੇਟ ਕਰਨ ਲਈ, ਇਹਨਾਂ ਦੀ ਪ੍ਰੀਪੇਅਰਡਨੈਸ ਦੇਖਣ ਲਈ, ਇਹਨਾਂ ਦੀ ਸਟਾਕ ਟੇਕਿੰਗ ਕਰਨ ਲਈ ਕਿ ਇਹਨਾਂ ਕੋਲ ਜਿਹੜੇ ਇਕਵਿਪਮੈਂਟ ਹੈਗੇ ਆ ਜਾਂ ਮੈਨ ਪਾਵਰ ਹੈਗੀ ਆ, ਉਹਨਾਂ ਨੂੰ ਕਿੱਦਾਂ ਇੰਪਰੂਵ ਕੀਤਾ ਜਾ ਸਕਦਾ, ਉਹਦੇ ਰਿਗਾਰਡਿੰਗ ਹੀ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਅਫਸਰ ਜਾ ਰਹੇ ਨੇ। ਤੇ ਉਸੇ ਲਈ ਮੇਰੀ ਡਿਊਟੀ ਲੱਗੀ ਸੀ ਅੰਮ੍ਰਿਤਸਰ ਦੀ, ਤੇ ਇਸ ਕਰਕੇ ਅਸੀਂ ਥਾਣੇ ਚੈੱਕ ਕਰਕੇ ਆਏ ਹਾਂ ਤੇ ਨਾਲ ਜਿਹੜੇ ਹਾਈ ਟੈਕ ਨਾਕਾ ਚੈੱਕ ਕੀਤੇ ਆ, ਪੁਲਿਸ ਸਟੇਸ਼ਨਸ, ਪੁਲਿਸ ਲਾਈਨਸ, ਤੇ ਬਾਕੀ ਮੀਟਿੰਗਸ ਕਰ ਰਹੇ ਹਾਂ ਆਪਣੇ ਗਜ਼ਟਿਡ ਅਫਸਰ ਸਾਹਿਬਾਨ ਨਾਲ ਤੇ ਐਸਐਚਓ ਸਾਹਿਬਾਨ ਨਾਲ।
ਜੀ ਸਰ, ਪਿਛਲੇ ਦਿਨ ਜੋ ਅਟੈਕ ਹੋਏ ਨੇ ਥਾਣਿਆਂ ਤੇ, ਸਰ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਔਰ ਉਹਦੀ ਸਿਕਿਉਰਿਟੀ ਵਾਸਤੇ ਥਾਣੇ ਵਿੱਚ ਦੇਖਿਆ ਜਾ ਰਿਹਾ ਵੀ ਜਾਲੀ ਨੈੱਟ ਲਗਾਈ ਜਾ ਰਹੀ ਹੈ, ਨਾਲ ਕੰਧਾਂ ਵੀ ਵੱਡੀਆਂ ਕੀਤੀਆਂ ਜਾ ਰਹੀਆਂ ਨੇ, ਤੇ ਕਿਉਂ ਥਾਣੇ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ ਤੁਹਾਨੂੰ ਗੈਂਗਸਟਰ?
ਸਰ, ਪਹਿਲਾਂ 26 ਜਨਵਰੀ ਵਾਸਤੇ ਦੱਸ ਦਿਓ ਕਿੰਨੀਆਂ ਕੁ ਕੰਪਨੀਆਂ ਲਗਾਈਆਂ ਨੇ ਔਰ ਕਿਹੜੇ ਕਿਹੜੇ ਅੰਮ੍ਰਿਤਸਰ ਦੇ ਜਿਹੜੇ ਮੇਨ ਜਿਹੜੇ ਪੁਆਇੰਟ ਹੈਗੇ ਆ ਉੱਥੇ ਲਗਾਈਆਂ?
ਮੇਨ ਫੰਕਸ਼ਨ ਸਿਟੀ 'ਚ ਹੋ ਰਿਹਾ ਸਰ, ਆਪਣਾ ਕੋਈ ਨਹੀਂ ਹੈਗਾ, ਆਪਣੇ ਲੋਕਲ ਫੰਕਸ਼ਨ ਹੈ।
ਨਹੀਂ, ਮੇਨ ਫੰਕਸ਼ਨ ਤੇ ਸੀਐਮ ਸਾਹਿਬ ਦਾ ਤਾਂ ਫਰੀਦਕੋਟ ਹੀ ਹੋ ਰਿਹਾ, ਲੇਕਿਨ ਕਿਉਂਕਿ 26 ਜਨਵਰੀ ਇਹ ਸਾਰੀ ਜਗ੍ਹਾ ਹੀ ਮਨਾਈ ਜਾਂਦੀ ਹੈ ਐਜ਼ ਅ ਰਿਪਬਲਿਕ ਡੇ, ਸੋ ਇਸ ਕਰਕੇ it is imperative that we have to enhance the security for that matter. ਉਹਦੇ ਲਈ ਸਾਰੇ ਡਿਪਲੋਇਮੈਂਟ ਹੋ ਕਰ ਹੀ ਲਈ ਦੀ ਹੈਗੀ ਆ, ਜਿੱਦਾਂ ਪਹਿਲਾਂ ਵੀ ਕਰਦੇ ਰਹੇ ਹਾਂ। ਤੇ ਜਿਹੜੇ ਸਾਰੇ ਫੀਲਡ ਅਫਸਰ ਨੇ, ਉਹ they are taking care of that also, so shouldn't be any problem. ਇੱਕ ਤੁਸੀਂ ਪੁੱਛ ਰਹੇ ਸੀ ਅਟੈਕਸ ਤੇ ਥਾਣਿਆਂ ਤੇ।
ਜੀ।
ਉਹਦੇ ਰਿਗਾਰਡਿੰਗ ਨਾ police is very alert now, ਤੇ ਜਿਹੜੀ ਹੈਗੀ ਆ ਉਹ ਟਾਰਗੇਟ ਹਾਰਡਨਿੰਗ ਵੀ ਕਰ ਦਿੱਤੀ ਗਈ ਹੈ, ਤੇ ਤਾਂ ਕਿ ਲੋਕਾਂ ਦੇ ਵਿੱਚ ਇੱਕ ਸਿਕਿਉਰਿਟੀ ਦੀ ਭਾਵਨਾ ਆ ਜਾਏ। ਤੇ ਨਾਲ ਹੀ ਇਹ ਹੈ ਕਿ ਇਹ ਜਿਹੜੇ ਹੈਗੇ ਨਾ ਜਿਹੜੇ ਗੈਂਗਸਟਰ ਜਾਂ somebody, they want just to scare the public, to extract the extortion and all that, so that is why they want to create an impression on the public for this. ਤਾਂ ਉਹਨੂੰ ਕਾਊਂਟਰ ਕਰ ਹੀ ਰਹੇ ਹਾਂ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੀਆ ਕੰਮ ਹੋਇਆ, ਬਾਰਡਰ ਏਰੀਆ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ, ਸਾਰੇ ਪੰਜਾਬ ਦੇ ਵਿੱਚ ਵੀ। ਔਰ ਜਿੱਥੇ ਵੀ ਕਿਤੇ ਇਹਨਾਂ ਨੇ ਓਵਰਬਾਰ ਉਗਾਉਣ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਕੇਸ ਰਜਿਸਟਰ ਕਰਕੇ ਲੀਗਲ ਐਕਸ਼ਨ ਵੀ ਲਿਆ ਗਿਆ ਇਹਨਾਂ ਅਗੇਂਸਟ।
ਸਰ, ਵੇਖਿਆ ਜਾਵੇ ਕਿ ਜਿੱਦਾਂ ਕਿ ਹੁਣ ਗਾਂਧੀ ਗਰਾਊਂਡ ਦੇ ਵਿੱਚ ਵੀ ਜਿਹੜੀ ਹੈ ਰਿਪਬਲਿਕ ਡੇ ਦੀ ਪਰੇਡਸ ਵੀ ਕੀਤੀ ਜਾਂਦੀ, ਅਲੱਗ ਅਲੱਗ ਚੀਜ਼ਾਂ ਵੀ ਹੁੰਦੀਆਂ, ਤੇ ਇੱਦਾਂ ਦੀ ਜਿੱਥੇ ਵੀ ਇਹ ਕਲਚਰ ਪ੍ਰੋਗਰਾਮਸ ਹੁੰਦੇ ਰਿਗਾਰਡਿੰਗ ਰਿਪਬਲਿਕ ਡੇ, ਤੇ ਉਸਦੇ ਰਿਗਾਰਡਿੰਗ ਕੀ ਕੀ ਸਿਕਿਉਰਿਟੀ ਸਿਸਟਮ ਜਿਹੜਾ ਹੈ ਇੱਦਾਂ ਦੇ ਗਰਾਊਂਡ ਦੇ ਵਿੱਚ ਕੀਤੇ ਜਾ ਰਹੇ?
ਮੇਨ ਤਾਂ ਉੱਥੇ ਹੀ ਹੋ ਰਿਹਾ। ਕਮਿਸ਼ਨਰੇਟ ਵਾਲੇ ਕਰ ਰਹੇ।
ਉਹ ਬੇਸਿਕਲੀ ਤਾਂ ਉਹ ਕਮਿਸ਼ਨਰ ਸਾਹਿਬ ਦੇਖ ਰਹੇ ਹੋਣਗੇ।
ਸਰ, ਜਿਸ ਤਰ੍ਹਾਂ
ਸਰ, ਆ ਰਹੀ ਆਵਾਜ਼ ਆ ਰਹੀ, ਬੋਲੋ।
ਉਹ ਬੇਸਿਕਲੀ ਤਾਂ ਸਾਰਾ ਕੁਛ ਸਾਨੂੰ ਦੇਖਣਾ ਹੀ ਪੈਂਦਾ ਹੈ, ਕਿਉਂਕਿ access control, then anti sabotage checking and advance security liaison, ਅਸੀਂ ਤਿੰਨਾਂ ਚੀਜ਼ਾਂ 'ਤੇ ਕੰਮ ਕਰਦੇ ਹਾਂ ਤਾਂ ਕਿ ਕੋਈ ਗਲਤ ਆਦਮੀ ਉੱਥੇ ਆ ਕੇ ਨਿਊਸੈਂਸ ਕ੍ਰੀਏਟ ਨਾ ਕਰ ਪਾਵੇ। ਸਾਡਾ ਬੜਾ ਪਾਇਸ ਜਿਹੜਾ ਇਹ ਫੰਕਸ਼ਨ ਹੈਗਾ, ਇਹਨੂੰ ਸਾਰੇ ਇੰਡੀਅਨਸ ਰਲ ਕੇ ਸੈਲੀਬ੍ਰੇਟ ਕਰਦੇ ਨਾ, ਤਾਂ ਇਹਦੇ ਵਿੱਚ ਕੋਈ ਆ ਕੇ ਖਲਲ ਨਾ ਪਾ ਸਕੇ।
ਜੀ।
ਸਰ, ਇੱਕ ਜਿਹੜਾ ਅੱਤਵਾਦੀ ਹਮਲੇ ਦੀ ਸ਼ੰਕਾ ਜਤਾਈ ਜਾ ਰਹੀ ਹੈ 26 ਜਨਵਰੀ ਤੇ, ਖਾਸ ਤੌਰ ਤੇ ਭੀੜ ਭਾੜ ਵਾਲੇ ਇਲਾਕੇ ਜਿਹੜੇ ਨੇ ਸਰ, ਉੱਥੇ ਸਰ ਕਿਸ ਤਰ੍ਹਾਂ ਦੇ ਪ੍ਰੀਕਾਸ਼ਨਸ ਵਗੈਰਾ ਲਏ ਜਾ ਰਹੇ?
ਤੁਸੀਂ ਦੇਖਿਆ ਹੋਵੇਗਾ ਭੀੜ ਭਾੜ ਇਲਾਕਿਆਂ ਦੇ ਵਿੱਚ ਵੀ ਪੁਲਿਸ ਦੀ ਕਾਫੀ ਪ੍ਰੈਜ਼ੈਂਸ ਵਧੀ ਹੋਈ ਆ। ਰਿਪੀਟ ਉੱਥੇ ਜਿਹੜੇ ਮੋਬਾਈਲ ਚੱਲ ਰਹੇ ਨੇ and intelligence has also been geared up for that, we are prepared for that. ਇਹ ਚੈਲੰਜਸ ਤਾਂ ਸਾਨੂੰ ਸਦਾ ਹੀ ਰਹਿੰਦੇ ਨੇ, ਕੋਈ ਕੋਈ ਸਪੈਸ਼ਲ ਨਹੀਂ ਹੈ, ਲੇਕਿਨ ਇਹ ਹੈ ਕਿ ਜਦੋਂ ਇਹੋ ਜਿਹਾ 15 ਅਗਸਤ ਦਾ 26 ਜਨਵਰੀ ਆਉਂਦੀ ਹੈ, ਥੋੜ੍ਹੀ ਅਲਰਟਨੈਸ ਇਸ ਕਰਕੇ ਵਧਾ ਦਈਦੀ ਕਿਉਂਕਿ ਬੜਾ ਪਾਇਸ ਓਕੇਜ਼ਨ ਹੁੰਦਾ, ਇਹਨੂੰ ਕੋਈ ਡਿਸਟਰਬ ਨਾ ਕਰ ਪਾਵੇ।
ਖਾਸ ਤੌਰ ਤੇ ਸਰ, ਤੁਸੀਂ ਬਾਰਡਰ ਏਰੀਆ ਦੇ ਨਾਲ ਜੁੜੇ ਹੋਏ ਹੋ।
ਜੀ ਜੀ।
ਤੇ ਬਾਰਡਰ ਏਰੀਆ ਸਰ ਇਸ ਤਰ੍ਹਾਂ ਕਿਸ ਤਰ੍ਹਾਂ ਦੇਖੋਗੇ ਸਰ ਹੁਣ ਤੁਸੀਂ ਪੂਰਾ?
ਦੇਖੋ, ਬਾਰਡਰ ਏਰੀਆ ਦੇ ਚੈਲੰਜ ਤਾਂ ਹੁੰਦਾ ਹੀ ਆ, because we have Pakistan border, long long border over here. ਤੋ ਜਿਹੜਾ ਇਹ 500 ਕਿਲੋਮੀਟਰ ਦਾ ਬਾਰਡਰ ਹੈ, ਇਹਨੂੰ ਪਲੱਗ ਤੇ ਕੀਤਾ ਨਹੀਂ ਜਾ ਸਕਦਾ। ਥੋੜ੍ਹੀ ਬਹੁਤੀ ਇਨਫਿਲਟ੍ਰੇਸ਼ਨ, ਹੁਣ ਤਾਂ ਤੁਸੀਂ ਦੇਖਿਆ ਹੋਣਾ ਨਵੀਂ ਟੈਕਨੋਲੋਜੀ, ਡਰੋਨਸ ਉਹਨੇ ਛੱਡਣੇ ਸ਼ੁਰੂ ਕੀਤੇ ਨੇ, ਉਹਦੇ ਨਾਲ ਨਰਕੋਟਿਕਸ ਭੇਜ ਦਿੰਦੇ ਨੇ ਔਰ ਵੈਪਨਸ ਭੇਜ ਦਿੰਦੇ ਨੇ। ਤੋ ਚੈਲੰਜ ਤਾਂ ਸਦਾ ਹੀ ਰਹੇਗਾ, ਕਿਉਂਕਿ you cannot change your neighbours for that matter. ਤੋ ਇੱਥੇ ਦੀ ਫੋਰਸ ਨੂੰ ਜ਼ਿਆਦਾ ਅਲਰਟ ਹੋਣਾ ਪੈਂਦਾ। That is why we are moving around and supervising the
ਪਰ ਸਰ, ਚੈਲੰਜ ਵੱਧ ਗਿਆ, ਨਸ਼ਾ ਤਸਕਰ ਤੇ ਨਾਲ ਗੈਂਗਸਟਰ ਤੇ ਨਾਲ ਅੱਤਵਾਦੀ ਇਕੱਠੇ ਤਿੰਨੇ, ਜਿਹੜਾ ਕਿ ਇਹਨਾਂ ਚੈਲੰਜ ਵੱਧ ਗਿਆ ਪੁਲਿਸ ਦਾ।
ਨਹੀਂ, ਚੈਲੰਜ ਤੇ ਪੁਲਿਸ ਨੂੰ ਸਦਾ ਹੀ ਰਹਿੰਦਾ ਹੈਗਾ ਤੇ ਐਡਾ ਕੋਈ ਚੈਲੰਜ ਨਹੀਂ ਹੁੰਦਾ। We have been dealing it right from the days of terrorism also. ਇਹ ਤੁਸੀਂ ਦੇਖੋ, 80s ਦੇ ਵਿੱਚ, 90s ਦੇ ਵਿੱਚ ਵੀ ਇਹੀ ਪੰਜਾਬ ਪੁਲਿਸ ਹੈ ਜਿਹਨੇ ਇਹ ਜਿਹੜੀ ਚੈਲੰਜ ਸੀਗਾ ਇਹਨੂੰ ਖਤਮ ਕੀਤਾ ਸੀਗਾ, and we are capable of doing the same right now also.
ਪਰ ਬੈਠੇ ਜਿਹੜੇ ਵਿਦੇਸ਼ ਵਿੱਚ ਨੇ ਸਰ, ਉਹ ਹਮਲੇ ਕਰਵਾ ਰਹੇ ਨੇ, ਉਹਨਾਂ ਤਾਈਂ ਪਹੁੰਚ ਕਰ ਪਾ ਰਹੇ?
ਬਿਲਕੁਲ ਸਰ।
ਨਹੀਂ, ਉਹ ਤਾਂ ਐਕਸਟ੍ਰੈਡੀਸ਼ਨ ਦੀਆਂ ਪ੍ਰੋਸੀਡਿੰਗ ਜਿਹੜੀਆਂ ਹੈਗੀਆਂ, ਜਿਹਨਾਂ ਕੰਟਰੀ ਦੀਆਂ ਹੈਗੀਆਂ, ਉਹ ਤਾਂ ਚੱਲ ਹੀ ਰਹੀਆਂ ਨੇ। Red corner notice and all that. That is basically, we are legal people and we have to go for the legal ways only. ਤਾਂ ਉਹ ਜਿਹੜੇ ਥੋੜ੍ਹੇ ਜਿਹੇ ਟਾਰਡੀ ਹੁੰਦੇ ਨੇ, ਥੋੜ੍ਹੇ ਲੰਬੇ ਹੁੰਦੇ ਨੇ, ਲੇਕਿਨ ਵੀ ਅਸੀਂ ਪਰਸੂ ਕਰ ਰਹੇ ਹਾਂ ਉਸ ਚੀਜ਼ ਨੂੰ।
Sir,
drone activity ਨੂੰ ਰੋਕਣ ਲਈ ਕੋਈ ਨਵੀਂ ਟੈਕਨੋਲੋਜੀ ਲੈ ਕੇ ਆ ਰਹੀ ਹੈ?
Drone we also upgrade according to the requirements of the field. ਇਸੇ ਕਰਕੇ ਹੁਣ ਤੁਸੀਂ ਦੇਖਿਆ ਹੋਣਾ ਇਹਨਾਂ ਦੀ ਐਕਟੀਵਿਟੀ ਘਟੀ ਹੋਈ ਹੈ, ਕਿਉਂਕਿ ਸੈਂਟਰਲ ਇੰਟੈਲੀਜੈਂਸ ਏਜੰਸੀ ਨਾਲ ਰਲ ਕੇ ਅਸੀਂ, ਬੀਐਸਐਫ ਨਾਲ ਰਲ ਕੇ ਫਿਰ ਇੱਕ ਪਲਾਨ ਬਣਾਉਂਦੇ ਹੁੰਦੇ ਆ ਤਾਂ ਕਿ ਇਹਨਾਂ ਨੂੰ ਨਿਊਟਰਲਾਈਜ਼ ਕੀਤਾ ਜਾ ਸਕਦਾ। It's a collective threat for all the agency, so we are on the same page.
Sir, if we talk about the most crowded areas such as railway station, bus stand, airport, so whosoever wanted to attack, they just find out such occasions like Republic Day, Independence Day, or all other the special occasions. So what are the security systems which are arranged on this crowded area especially?
No, we go for the preventive measures and all that. Basically, the initiative lies with the other party only. They have to choose the time, venue, and the target.
Right.
So we go for the prevention of that. In case it happens, then we go for the kill for that matter. We have to go for the detection and all that. ਹੋਰ ਕੋਈ ਕੁਐਸਚਨ ਆ, ਦੱਸੋ।
ਸਰ, ਵਿਦੇਸ਼ 'ਚ ਬੈਠੇ ਜਿਹੜੇ ਗੈਂਗਸਟਰ ਜਾਂ ਕੁਛ ਹੋਰ, ਖਾਸ ਕਰਕੇ ਸਰਹੱਦੀ ਇਲਾਕੇ ਦੇ ਵਿੱਚ ਹੀ ਟਾਰਗੇਟ ਕਰਦੇ ਪੇਡ ਜਿਹੜੇ ਨੌਜਵਾਨ ਉਹ ਉਹਨਾਂ ਦੀ।
ਪਾਰਸੀਆਂ ਵਗੈਰਾ।
ਬੇਸਿਕਲੀ ਜਿਹੜੀ ਬੈਕਗ੍ਰਾਉਂਡ ਹੁੰਦੀ ਹੈ ਨਾ ਇਹਦੇ ਗੈਂਗਸਟਰ ਦੀ, ਜਿਸ ਏਰੀਆ ਦਾ ਹੁੰਦਾ, naturally they are well versed with the topography and the geography of that area, so they have the connections also, so they want to utilize their talent there only for that matter. So that is one of the reasons.
Border ਤੇ ਕੋਈ ਐਂਟੀ ਡਰੋਨ ਸਿਸਟਮ ਬਾਰੇ ਕੋਈ ਗੱਲਬਾਤ ਚੱਲ ਰਹੀ ਹੈ?
ਨਹੀਂ, ਉਹਦੇ ਚ ਇਸ ਤਰ੍ਹਾਂ ਹੈ ਕਿ ਉਹ these are secret things for that matter. We can't expose it to the general public. Basically, we come up with the solutions whenever there is a threat.
Sir, ਜਿਹੜੇ ਗ੍ਰਨੇਡ ਹਮਲੇ ਜਿਹੜੇ ਮੋਸਟਲੀ ਹੋ ਰਹੇ ਨੇ, ਇਹ ਸਰਹੱਦੀ ਜ਼ਿਲ੍ਹੇ ਦੇ ਹੈ ਕਿ ਇੱਥੋਂ ਦੇ ਜ਼ਿਆਦਾ ਗੈਂਗਸਟਰ ਐਕਟਿਵ ਨੇ ਕਿ ਮਾਝੇ ਦੇ ਵਿੱਚ ਹੀ ਜ਼ਿਆਦਾ?
ਨਹੀਂ, ਮੈਂ ਉਹ ਦੱਸ ਕੇ ਹਟਿਆ, ਮੈਡਮ ਨੇ ਪੁੱਛਿਆ ਸੀਗਾ ਕਿ ਜਿਹੜਾ ਅਟੈਕਰ ਹੈ ਉਹਨੇ ਟਾਈਮ, ਵੈਨਿਊ ਤੇ ਟਾਰਗੇਟ ਖੁਦ ਹੀ ਚੂਜ਼ ਕਰਨਾ ਹੁੰਦਾ ਨਾ। ਸਾਡੀ ਤਾਂ ਕੋਈ ਸਲਾਹ ਲੈਣੀ ਨਹੀਂ, ਨਾ ਤੁਹਾਡੀ ਸਲਾਹ ਲੈਣੀ ਹੈ। ਬੇਸਿਕਲੀ ਉਹ ਜਿੱਥੇ ਵੀ ਉਹ ਡਿਸਾਈਡ ਕਰਦਾ ਹੈਗਾ, we have to respond to that. That is the thing.